ਆਪਣੇ ਸਕੂਲ ਦਾ ਚਾਰ ਸਾਲ ਦਾ ਬੱਚਾ ਵੀ ਸਟੇਜ ਤੇ ਜਾ ਕੇ ਮਾਈਕ ਤੇ ਜੈਕਾਰਾ ਲਾਉਂਦਾ। ਆਪਦੇ ਖਾਨਦਾਨ ਨਾਲ ਤੇ ਆਪਦੇ ਕਬੀਲੇ ਨਾਲ ਜੁੜਨ ਲਈ ਤੁਹਾਨੂੰ ਆਪਦੇ ਕਬੀਲੇ ਦੀ ਭਾਸ਼ਾ ਆਉਣੀ ਜ਼ਰੂਰੀ ਹੈ।
ਹਾਂ, ਬ- ਬਹੁਤ ਜ਼ਰੂਰੀ ਹੈ। ਆਪਾਂ ਅਕਸਰ ਕਹਿ ਦਿੰਦੇ ਆ ਕਿ ਅਹ, ਜਿਹੜੇ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਨੌਕਰੀਆਂ ਲੈਂਦੇ ਨੇ, ਜਦ ਕਿ ਪੰਜਾਬ ਦੇ ਵਿੱਚ ਪੰਜਾਬੀ ਦੀ ਰਿਕੁਆਇਰਮੈਂਟ ਤਾਂ ਹੋਊਗੀ ਹੋਊਗੀ, ਪੰਜਾਬੀ ਤਾਂ ਪਾਸ ਕੀਤੀ ਹੋਣੀ ਚਾਹੀਦੀ ਆ, ਫਿਰ ਉਹ ਕਿਵੇਂ ਲੈ ਜਾਂਦੇ ਜੋਬਾਂ? ਹਾਂਜੀ।
ਬੱਚੇ ਪੰਜਾਬੀ ਸਿੱਖਣਗੇ ਤਾਂ ਹੀ ਸਾਨੂੰ ਰਿਸ਼ਤਿਆਂ ਦੇ ਅਰਥ ਸਮਝ ਆਉਣਗੇ, ਨਹੀਂ ਤਾਂ ਫਿਰ ਆਂਟੀ ਅੰਕਲ ਜੀ, ਮਾਮਾ ਮਾਮੀ, ਮਾਸੀ ਮਾਸੜ, ਭੂਆ ਫੁੱਫੜ, ਚਾਚਾ ਚਾਚੀ, ਤਾਇਆ ਤਾਈ, ਸਾਰੇ ਆਂਟੀ ਅੰਕਲ ਜੀ ਵਲੇਟੇ।
ਹੂੰ ਯਾ
ਬਹੁਤ ਸਹਿਯੋਗ ਆ, ਦਿਲ ਖੋਲ ਕੇ ਮਦਦ ਕਰਦੇ। ਤੁਹਾਡੇ ਚੈਨਲ ਦੇ ਨਾਮ ਵਾਲੀ ਗੱਲ ਹੀ ਹੈ ਮੇਰੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ ਦਿਲ ਖੋਲ ਕੇ ਚ, ਤੇ ਅੱਜ ਮੇਰੇ ਨਾਲ ਨੇ ਸਰਦਾਰ ਅਵਤਾਰ ਸਿੰਘ, ਜਿਹੜੇ ਇੱਥੇ ਪੰਜਾਬੀ ਪੜ੍ਹਾਉਂਦੇ ਨੇ। ਤੇ ਜਿਸ ਤਰ੍ਹਾਂ ਕਹਿੰਦੇ ਕਿ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ। ਉਸ ਕਾਰਨ ਤੋਂ ਉਸ ਕਰਕੇ ਆਪਾਂ ਇਹਨਾਂ ਨੂੰ ਅੱਜ ਪੁੱਛਾਂਗੇ ਕਿ ਕਿਉਂ ਪੰਜਾਬੀ, ਇੱਥੇ ਇੰਗਲਿਸ਼ ਚੱਲਦੀ ਹੈ ਸਾਰੇ ਪਾਸੇ, ਤੇ ਇਹਦੇ ਬਾਵਜੂਦ ਵੀ ਪੰਜਾਬੀ ਸਿੱਖਣੀ ਕਿਉਂ ਜ਼ਰੂਰੀ ਹੈ। ਹਾਂਜੀ ਭਾਜੀ, ਪਹਿਲਾਂ ਆਪਣੇ ਬਾਰੇ ਥੋੜਾ ਦੱਸੋ।
ਹਾਂਜੀ ਬਾਈ ਜੀ, ਸਰਦਾਰ ਬਚਿੱਤਰ ਸਿੰਘ ਤੇ ਦਿਲ ਖੋਲ ਕੇ ਟੀਮ ਦੀ ਸਮੁੱਚੀ ਮੈਂਬਰਸ਼ਿਪ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਈ ਜੀ, ਜਿਵੇਂ ਤੁਸੀਂ ਦਰਸ਼ਕਾਂ ਨੂੰ ਮੇਰੇ ਬਾਰੇ ਨਾਮ ਪਹਿਲਾਂ ਹੀ ਤੁਸੀਂ ਇੰਟਰੋਡਿਊਸ ਕਰਾਤਾ ਕਿ ਮੇਰਾ ਨਾਮ ਅਵਤਾਰ ਸਿੰਘ ਹੈ, ਮੈਂ ਇੱਥੇ ਪੰਜਾਬੀ ਟੀਚਰ ਹਾਂ।
ਹਾਂ।
ਮੈਂ ਡਬਲ ਐਮ ਏ ਬੀਐਡ ਹਾਂ, M A political science, M A Sikh study.
ਹਾਂਜੀ।
ਮੇਰਾ ਪੰਜਾਬ ਤੋਂ ਲਗਭਗ ਵੀਹ ਸਾਲ ਦਾ ਤਜਰਬਾ as a teacher, lecturer, principal, director.
ਹਾਂਜੀ। ਅੱਛਾ ਜੀ।
ਦੋ ਹਜ਼ਾਰ ਬਾਈ ਤੋਂ ਮੈਂ ਇੱਥੇ canberra 'ਚ ਪੰਜਾਬੀ ਪੜ੍ਹਾ ਰਿਹਾ, ਗੁਰਮੁਖੀ ਅਤੇ ਬੱਚਿਆਂ ਨੂੰ ਭੰਗੜਾ ਸਿਖਾ ਰਿਹਾ ਢੋਲ ਬੀਟ ਤੇ।
ਹਾਂਜੀ। ਅੱਛਾ ਜੀ। ਤੇ ਭਾਜੀ ਇਹ ਦੱਸੋ ਵੀ ਇਹ ਕਿਵੇਂ ਸੈਟਅਪ ਤੁਹਾਡਾ ਸਾਰਾ ਚੱਲਦਾ, ਕਿਵੇਂ ਪੜ੍ਹਾਉਂਦੇ ਹੋ ਪੰਜਾਬੀ, ਕਿਵੇਂ ਬੱਚੇ ਇਕੱਠੇ ਕਰਦੇ ਹੋ, ਕੀ ਕਿਵੇਂ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਇਹਦੇ ਲਈ, ਤੇ ਕਿਵੇਂ ਦਾ ਸਹਿਯੋਗ ਮਿਲ ਰਿਹਾ ਸਾਰਾ?
ਹਾਂਜੀ, ਜਿਹੜਾ ਤੁਹਾਡਾ ਲਾਸਟ ਕੁਐਸਚਨ ਹੈ, ਕਿਵੇਂ ਦਾ ਸਹਿਯੋਗ ਮਿਲ ਰਿਹਾ, ਜਿਵੇਂ ਆਪਣੇ ਚੈਨਲ ਦਾ ਨਾਂ ਦਿਲ ਖੋਲ ਕੇ, ਪੰਜਾਬੀਆਂ ਨੇ ਮੇਰਾ ਇੱਥੇ ਦਿਲ ਖੋਲ ਕੇ ਸਮਰਥਨ ਕੀਤਾ, ਬਹੁਤ ਮਦਦ ਕੀਤੀ ਹੈ।
ਹਾਂਜੀ। Very nice.
ਅਸੀਂ ਪਹਿਲਾਂ ਸਕੂਲ ਰਜਿਸਟਰਡ ਕਰਵਾਇਆ, ਫਿਰ ਜਿਹੜੇ ਪੰਜਾਬੀ ਏਰੀਏ ਨੇ ਆਪਣੇ ਗੰਗਾਲਨ ਏਰੀਆ, ਕੁਇਨਬਿਨ, ਗੁਗੋਂਗ, ਜ਼ਾਰਾਬੁੰਗਰਾ ਹਨ, ਇਹਨਾਂ ਏਰੀਆ ਦੇ ਵਿੱਚ ਆਪਣੇ ਭਾਈਚਾਰੇ ਨੇ ਆਪਦੇ ਪੱਧਰ ਤੇ ਮੈਸੇਜ ਲਾਏ, ਫਿਰ ਸਟਾਰਟ ਹੋਇਆ ਪੰਜਾਬੀ ਪੜ੍ਹਾਉਣਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਸਰਕਾਰ ਵੱਲੋਂ, ਕੈਨਬਰਾ ਗੌਰਮੈਂਟ ਵੱਲੋਂ ਮੈਂ ਹਰੇਕ ਬੁੱਧਵਾਰ ਮਾਰਗਰੇਟ ਹੈਨਰੀ ਸਕੂਲ ਟੇਲਰ 'ਚ ਪੰਜਾਬੀ ਪੜ੍ਹਾ ਰਿਹਾ।
ਹਾਂਜੀ।
ਉੱਥੇ ਸਵੇਰ ਨੌਂ ਤੋਂ ਤਿੰਨ ਵਜੇ ਤੱਕ ਡੇਢ ਘੰਟੇ ਦਾ ਪੰਜਾਬੀ ਦਾ ਪੀਰੀਅਡ ਹੁੰਦਾ, ਡੇਢ ਘੰਟੇ ਦਾ ਗੁਰਮੁਖੀ ਦਾ ਤੇ ਡੇਢ ਘੰਟੇ ਦਾ ਭੰਗੜੇ ਦਾ ਢੋਲ ਬੀਟ ਤੇ।
ਹਾਂਜੀ। ਹਾਂਜੀ।
ਉਹ ਸਾਨੂੰ ਗੌਰਮੈਂਟ ਪੇ ਕਰਦੀ ਹੈ। ਹਰੇਕ ਵੀਰਵਾਰ ਗੂਗੋਂਗ ਪਬਲਿਕ ਸਕੂਲ ਦੇ ਵਿੱਚ, ਹਰੇਕ ਸ਼ੁੱਕਰਵਾਰ ਕੁਇਨਬਿਨ ਕੈਨਬਰਾ ਮਲਟੀਕਲਚਰ ਕੌਂਸਲ ਦੇ ਸਹਿਯੋਗ ਦੇ ਨਾਲ ਗੂਗੋਂਗ ਕਮਿਊਨਿਟੀ ਸੈਂਟਰ 'ਚ ਅਸੀਂ ਆਫਟਰ ਸਕੂਲ ਪੰਜਾਬੀ ਕਰਾ ਰਹੇ ਹਾਂ।
ਹਾਂਜੀ। ਹਾਂਜੀ।
ਇੱਥੇ ਅਸੀਂ ਬੱਚਿਆਂ ਤੋਂ ਫੀਸ ਅੱਧੀ ਲੈਂਦੇ ਹਾਂ, ਕਿਉਂਕਿ ਕੁਇਨਬਿਨ ਕੌਂਸਲ ਉਹਦੇ ਫੀਸ ਨਹੀਂ ਲੈਂਦੀ ਸਾਡੇ ਤੋਂ, ਹਾਲ ਦਾ ਖਰਚਾ ਨਹੀਂ ਲੈਂਦੇ, ਚਾਰਜਸ ਨਹੀਂ ਲੈਂਦੇ।
ਹਾਂਜੀ।
ਤੇ ਹਰੇਕ ਸ਼ਨੀਵਾਰ ਮਾਰਗਰੇਟ ਹੈਨਰੀ ਸਕੂਲ ਟੇਲਰ ਤੇ ਹਰੇਕ ਐਤਵਾਰ ਕੁਇਨਬਿਨ ਹਾਈ ਸਕੂਲ, ਇਹਨਾਂ ਚਾਰਾਂ ਦਿਨਾਂ ਦੇ ਵਿੱਚ ਅਸੀਂ ਪ੍ਰਾਈਵੇਟ ਤੌਰ ਤੇ ਸਕੂਲ ਵੱਲੋਂ ਆਫਟਰ ਸਕੂਲ ਤੇ ਵੀਕਐਂਡ ਸਕੂਲ ਪੜ੍ਹਾ ਰਹੇ ਹਾਂ ਤੇ ਇੱਕ ਦਿਨ ਸਰਕਾਰੀ ਤੌਰ ਤੇ।
ਓਕੇ ਓਕੇ ਤੇ ਕੋਈ ਸਰਕਾਰੀ ਸਕੂਲਾਂ 'ਚ ਪੰਜਾਬੀ ਲਾਗੂ ਕਰਨ ਬਾਰੇ ਵੀ ਕੁਝ ਉਪਰਾਲੇ ਹੋ ਰਹੇ ਆ?
ਹਾਂਜੀ ਬਾਈ ਜੀ, ਉਹਦੇ 'ਚ ਜਿਹੜਾ ਸਾਡਾ ਸਹਿਯੋਗ ਆ, ਸਾਡਾ ਤਾਂ ਉਹ ਪੰਜਾਬੀ ਦੀ ਅਖੌਤ ਵਾਲੀ ਗੱਲ ਆ, ਜਿਵੇਂ ਮੇਰਾ ਤਾਂ ਉਹਦੇ 'ਚ ਤਾਏ ਦਾ ਕੱਟਾ ਹੀ ਆ ਵੱਗ 'ਚ, ਪਰ ਮੇਨ ਉਹਦੇ 'ਚ ਜ਼ਿੰਮੇਵਾਰੀ ਨਿਭਾ ਰਹੇ ਨੇ ਕੁਇਨਬਿਨ ਕੈਨਬਰਾ ਮਲਟੀਕਲਚਰ ਕੌਂਸਲ, ਉਹਦੇ 'ਚ ਮੇਨ ਇੰਜਣ ਆ।
ਹਾਂਜੀ। ਅੱਛਾ ਜੀ।
ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਉਹਦੇ 'ਚ ਵਿਸ਼ੇਸ਼ ਸਹਿਯੋਗ ਦੇ ਰਹੇ ਨੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਵਾਲੇ, ਤੇ ਲਾਸਟ ਤੇ ਸਾਡੇ ਸਕੂਲ ਵੱਲੋਂ ਵੀ ਯੋਗਦਾਨ ਦਿੱਤਾ ਜਾ ਰਿਹਾ।
ਹਾਂਜੀ। ਹਾਂਜੀ।
ਚਾਹੇ ਆ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ ਸਰਕਾਰ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਨਾਲ, ਉਪ ਮੁੱਖ ਮੰਤਰੀ ਨਾਲ, ਸਿੱਖਿਆ ਮੰਤਰੀ ਨਾਲ, ਚਾਹੇ ਸਰਕਾਰ ਬਣੀ ਤੋਂ ਬਾਅਦ ਹੋਈਆਂ, ਉਹ ਸਾਰੀ ਅਗਵਾਈ ਉਹ ਕਰ ਰਹੇ ਨੇ, ਪੂਰੇ ਤਤਪਰ ਨੇ, ਪੂਰਾ ਜ਼ੋਰ ਲਾ ਰਹੇ ਨੇ ਸਕੂਲਾਂ ਦੇ ਵਿੱਚ ਪੰਜਾਬੀ ਲਾਗੂ ਕਰਾਉਣ ਲਈ।
ਹਾਂਜੀ। ਹਾਂਜੀ। ਤੇ ਇੱਥੇ ਆਸਟ੍ਰੇਲੀਆ 'ਚ ਕੁਝ ਸਕੂਲਾਂ 'ਚ ਪੰਜਾਬੀ ਆਲਰੇਡੀ ਲਾਗੂ ਹੋਈ ਵੀ ਹੋਈ ਹੈ, ਤੁਹਾਨੂੰ ਪਤਾ ਕੁਛ ਇਹਦੇ ਬਾਰੇ?
ਹਾਂਜੀ, ਜਿੱਦਾਂ ਬਾਈ ਜੀ ਆਪਣਾ ਸੰਘੀ ਢਾਂਚਾ ਇੱਥੇ ਫੈਡਰਲ ਗੌਰਮੈਂਟ ਅਤੇ ਸਟੇਟ ਗੌਰਮੈਂਟ, ਕੁਛ ਜਿਹੜੇ ਅਧਿਕਾਰ ਨੇ ਸਟੇਟ ਗੌਰਮੈਂਟ ਕੋਲੇ ਨੇ ਆਪਦੇ ਫੈਸਲੇ ਲੈਣ ਦੇ।
ਹਾਂਜੀ। ਹਾਂਜੀ।
ਜਿਵੇਂ ਵਿਕਟੋਰੀਆ 'ਚ ਪੰਜਾਬੀ ਲਾਗੂ ਹੋਈ ਆ ਤੇ ਜ਼ਿਆਦਾ ਜਾਣਕਾਰੀ ਮੈਨੂੰ ਐਨ ਐਸ ਡਬਲਿਊ ਬਾਰੇ ਹੈ, ਨਿਊ ਸਾਊਥ ਵੇਲ ਸਿਡਨੀ ਏਰੀਏ ਦੀ।
ਹਾਂਜੀ।
ਸਿਡਨੀ ਏਰੀਏ ਦੇ ਵਿੱਚ ਜਿਹੜੀ ਪੰਜਾਬੀ ਲਾਗੂ ਹੋਈ ਆ, ਪਹਿਲਾਂ ਐਨ ਐਸ ਡਬਲਿਊ ਨੇ, ਨਿਊ ਸਾਊਥ ਵੇਲ ਗੌਰਮੈਂਟ ਨੇ ਈਅਰ ਵਨ ਤੋਂ ਲੈ ਕੇ ਈਅਰ ਟਵੈਲਵ ਤੱਕ ਪੰਜਾਬੀ ਦਾ ਪ੍ਰੋਪਰ ਸਿਲੇਬਸ ਬਣਾਇਆ।
ਅੱਛਾ ਜੀ।
ਉਹਨਾਂ ਨੇ ਵਿਸ਼ੇਸ਼ਤਾ ਇਹ ਵੀ ਰੱਖੀ ਹੈ, ਜੇ ਈਅਰ ਇਲੈਵਨ ਦੇ ਵਿੱਚ ਬੱਚਾ ਦੋ ਯੂਨਿਟ ਪੰਜਾਬੀ ਦੇ ਲੈਂਦਾ ਤੇ ਈਅਰ ਟਵੈਲਵ 'ਚ ਦੋ ਯੂਨਿਟ ਪੰਜਾਬੀ ਦੇ ਲੈਂਦਾ, ਤਾਂ ਬੱਚੇ ਨੂੰ ਯੂਨੀਵਰਸਿਟੀ ਜਾਣ ਲਈ ਪੰਜ ਪੁਆਇੰਟ ਐਕਸਟਰਾ ਮਿਲਣੇ ਨੇ।
ਹਾਂਜੀ। Very nice.
ਠੀਕ ਹੈ।
ਹੂੰ।
ਫਿਰ ਉਹ ਇੱਕ ਵੱਡਾ ਉਪਰਾਲਾ ਗੁਰਦੁਆਰਾ ਗਲੈਨਵੁੱਡ ਦੇ ਸਹਿਯੋਗ ਨਾਲ ਆ, ਸਿਡਨੀ ਏਰੀਏ ਦੇ ਪੈਂਤੀ ਸਕੂਲਾਂ ਦੇ ਵਿੱਚ ਸੱਤਰ ਕਲਾਸਾਂ ਸਿੱਖ ਧਰਮ ਦੀਆਂ ਲੱਗ ਰਹੀਆਂ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਇਸੇ ਤਰ੍ਹਾਂ ਦੀ ਮੈਂ ਇੱਛਾ ਇੱਥੇ ਰੱਖਦਾ ਵੀ ਕੈਨਬਰਾ ਵੀ ਤੇ ਕੁਇਨਬਿਨ ਦਾ ਵੀ ਸਾਰਾ ਏਰੀਆ, ਗੂਗੋਂਗ, ਜ਼ਾਰਾ ਬੁਮਰਾ, ਕਾਰਾਬਾਰ, ਇਹਨਾਂ 'ਚ ਸਾਰਿਆਂ 'ਚ ਪੰਜਾਬੀ ਲਾਗੂ ਹੋਵੇ ਸਕੂਲਾਂ 'ਚ, ਸਿੱਖ ਧਰਮ ਦੀਆਂ ਕਲਾਸਾਂ ਲੱਗਣ, ਸਾਡੇ ਸੱਭਿਆਚਾਰ ਦੀਆਂ ਕਲਾਸਾਂ ਲੱਗਣ।
ਹਾਂਜੀ। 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 ਹਾਂਜੀ।
ਤੇ ਜਿਵੇਂ ਹੁਣ ਸਾਨੂੰ ਪੇਰੈਂਟਸ ਫੀਸ ਪੇ ਕਰਦੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ, ਇਹ ਸਕੂਲਾਂ 'ਚ ਪੜ੍ਹਾਈ ਜਾਣੀ ਚਾਹੀਦੀ ਆ, ਕਿਉਂਕਿ ਆਪਣੇ ਜਿੰਨੇ ਪੀ ਆਰ ਸਿਟੀਜ਼ਨ ਨੇ ਸਾਰੇ ਟੈਕਸ ਪੇ ਕਰਦੇ ਨੇ, ਸਾਡਾ ਅਧਿਕਾਰ ਆ, ਠੀਕ ਹੈ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਹਾਂ।
ਤੇ ਮੇਰੀ ਇੱਛਾ ਹੈ ਵੀ ਸਕੂਲਾਂ 'ਚ ਪੰਜਾਬੀ ਲਾਗੂ ਹੋਵੇ ਤੇ ਗੌਰਮੈਂਟ ਪੇ ਕਰੇ ਸਾਰੇ ਟੀਚਰਾਂ ਨੂੰ, ਨਾਲੇ ਤਾਂ ਆਪਣੇ ਨੌਜਵਾਨ ਪੀੜ੍ਹੀ ਨੂੰ as a teacher, Punjabi teacher jobs ਮਿਲਣਗੀਆਂ।
ਹਾਂਜੀ। ਆਉਣ ਵਾਲੇ ਸਮੇਂ 'ਚ ਜੇ ਇਹ ਲਾਗੂ ਹੋ ਜਾਂਦੀ ਆ ਤੇ ਜਿੰਨੇ ਸਕੂਲ ਨੇ ਵਾਕਈ।
ਹਾਂਜੀ, ਨਹੀਂ ਹੁਣ ਵੀ ਬਈ ਹਾਂ, ਜੇ ਲਾਗੂ ਹੁੰਦੀ ਆ, ਬਹੁਤ ਜਾਣੇ ਨੇ ਆਪਣੇ ਇੱਥੇ ਮੁੰਡੇ ਕੁੜੀਆਂ ਜਿਹੜੇ ਐਮ ਏ ਬੀ ਐਡ ਨੇ, ਜਿਨ੍ਹਾਂ ਦੀ ਐਮ ਏ ਪੰਜਾਬੀ ਵੀ ਆ, ਜਿਨ੍ਹਾਂ ਦੇ ਟੀਚਿੰਗ ਸਬਜੈਕਟ ਐਸ ਐਸ ਪੰਜਾਬੀ ਆ ਬੀ ਐਡ ਦੇ ਵਿੱਚ।
ਹਾਂਜੀ। ਹਾਂਜੀ। ਬਿਲਕੁਲ। ਹਾਂ, ਜਿਨ੍ਹਾਂ ਦੇ ਪਿੱਛੋਂ। ਹਾਂਜੀ। ਹਾਂਜੀ।
ਉਹ ਪਹਿਲਾਂ ਤਾਂ ਕੋਵਿਡ ਦੌਰਾਨ ਜਦੋਂ ਮੈਂ ਸਕਿੱਲ ਅਸੈਸਮੈਂਟ ਕਰਾਈ, ਉਦੋਂ ਤੋਂ ਛੇ ਮਹੀਨੇ ਲੱਗ ਗਏ ਸੀ ਸਕਿੱਲ ਅਸੈਸਮੈਂਟ ਤੇ, ਹੁਣ ਤਾਂ ਦਸਾਂ ਦਿਨਾਂ 'ਚ ਹੋ ਜਾਂਦੀ ਹੈ।
ਅੱਛਾ ਜੀ।
ਜਦੋਂ ਹੀ ਪੰਜਾਬੀ ਸਾਰੇ ਸਕੂਲਾਂ 'ਚ ਲਾਗੂ ਹੋ ਗਈ, ਇੱਥੇ ਟੀਚਰਾਂ ਦੀਆਂ ਪੋਸਟਾਂ ਬਹੁਤ ਨਿਕਲ ਆਉਣਗੀਆਂ ਤੇ ਫਿਰ ਆਪਣੇ ਪੰਜਾਬੀ ਭਾਈਚਾਰੇ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਜੌਬਸ ਵੀ ਮਿਲਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ
ਨਾ, ਬਹੁਤ ਵਧੀਆ ਗੱਲ ਆ ਜੀ। ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਇੱਕ ਤਰ੍ਹਾਂ ਦਾ। ਹੁਣ ਕੋਈ ਬੱਚੇ ਦੇ ਦਾਦਾ ਦਾਦੀ ਆਉਂਦੇ ਆ ਜਾਂ ਬੱਚੇ ਉੱਥੇ ਜਾਂਦੇ ਆ ਜਾਂ ਉਹਨਾਂ ਦੇ ਹੋਰ ਕਜ਼ਨਸ ਜਿਹੜੇ ਨੇ, ਚਾਚੇ ਤਾਇਆਂ ਦੇ, ਮਾਮੇ ਭੂਆ ਦੇ, ਜਿਹੜੇ ਛੋਟੇ ਬੱਚੇ ਖਾਸ ਤੌਰ ਤੇ ਜਿਹੜੇ ਹਲੇ ਅੰਗਰੇਜ਼ੀ ਨਹੀਂ ਉਹਨਾਂ ਨੂੰ ਇੰਨੀ ਆਉਂਦੀ, ਉਸ ਤਰ੍ਹਾਂ ਤਾਂ ਉੱਥੇ ਵੀ ਹੁਣ ਚੰਗੇ ਸਕੂਲਾਂ 'ਚ, ਇੰਗਲਿਸ਼ ਸਕੂਲਾਂ 'ਚ ਆਈ ਮੀਨ ਜਾਂਦੇ ਆ ਬੱਚੇ ਜਿਹੜੇ ਅੰਗਰੇਜ਼ੀ ਜਾਣਦੇ ਆ ਥੋੜ੍ਹੀ ਬਹੁਤੀ, ਪਰ ਇਸ ਤਰੀਕੇ ਉਹ ਕਨੈਕਟ ਨਹੀਂ ਹੋ ਪਾਉਣਗੇ ਇਹਨਾਂ ਬੱਚਿਆਂ ਦੇ ਨਾਲ ਮੈਨੂੰ ਲੱਗਦਾ, ਜੇ ਉਹਨਾਂ ਨੂੰ ਇਹਨਾਂ ਨੂੰ ਪੰਜਾਬੀ ਨਾ ਆਉਂਦੀ ਹੋਵੇ। ਜੇ ਜਾ ਕੇ ਉੱਥੇ ਆਪਣੇ ਦਾਦੇ ਦਾਦੀ ਨਾਲ ਅੰਗਰੇਜ਼ੀ 'ਚ ਗੱਲ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕਰਨਗੇ ਤੇ ਉਹ ਭਾਵਨਾ ਕਿਵੇਂ ਇੱਕ ਦੂਜੇ ਦੀ ਸਮਝ ਸਕਣਗੇ, ਹੈ ਨਾ?
ਹਾਂਜੀ ਇਹਦੇ 'ਚ ਮੈਂ ਤੁਹਾਨੂੰ ਵਿਸ਼ੇਸ਼ ਤੌਰ 'ਤੇ ਵੀ ਦੱਸਾਂ ਵੀ ਜਿਹੜੇ ਅਸੀਂ ਇਹ ਕਰਵਾਉਂਦੇ ਆ ਬੱਚਿਆਂ ਦੇ ਮੁਕਾਬਲੇ ਜੀ, ਅਸੀਂ ਚਾਹੇ ਵਿਸਾਖੀ ਆ, ਹੁਣ ਜਿਵੇਂ ਵਿਸਾਖੀ 'ਤੇ ਇੱਕ ਪ੍ਰਸ਼ਨੋੱਤਰੀ ਮੁਕਾਬਲਾ ਕਰਾਇਆ ਜਾਣਾ, ਬੱਚੇ ਦੱਸਣਗੇ ਵੀ ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ, ਕਿੱਥੇ ਹੋਈ, ਕਿਵੇਂ ਹੋਈ, ਪੰਜ ਕਕਾਰ ਕਿਹੜੇ ਨੇ, ਪੰਜ ਤਖਤ ਕਿਹੜੇ ਨੇ, ਪੰਜ ਪਿਆਰਿਆਂ ਦੇ ਨਾਂ ਕੀ ਨੇ, ਪੰਜ ਬਾਣੀਆਂ ਕਿਹੜੀਆਂ ਨੇ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਹਾਂਜੀ।
ਅਸੀਂ ਕੁਇਜ਼ ਕੰਪੀਟੀਸ਼ਨ ਬੱਚਿਆਂ ਦਾ ਕਰਾਉਂਦੇ ਹਾਂ। ਫਿਰ ਪ੍ਰੋਪਰ ਸ਼ਹੀਦ ਊਧਮ ਸਿੰਘ ਬਾਰੇ ਪੂਰੀ ਜਾਣਕਾਰੀ ਵੀ ਜਲਿਆਂਵਾਲਾ ਬਾਗ ਕਿੱਥੇ ਆ, ਉੱਥੇ ਕੀ ਘਟਨਾ ਵਾਪਰੀ, ਕਦੋਂ ਵਾਪਰੀ, ਉਹਦਾ ਬਦਲਾ ਕਿਵੇਂ ਲਿਆ, ਫਿਰ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਕਦੋਂ ਹੋਈ, ਇੱਦਾਂ ਦੇ ਕੁਐਸਚਨ ਹਨ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ।
ਜਿਵੇਂ ਦੀਵਾਲੀ ਆ ਗਈ, ਅਸੀਂ ਉਹਦੇ 'ਤੇ ਦੀਵਾਲੀ ਕਿਉਂ ਮਨਾਈ ਜਾਂਦੀ ਹੈ, ਬੰਦੀ ਛੋੜ ਦਿਵਸ ਕੀ ਆ, ਬੱਚਿਆਂ ਨੂੰ ਪ੍ਰਸ਼ਨੋੱਤਰੀ ਦੇ ਮੁਕਾਬਲੇ 'ਚ, ਪ੍ਰਸ਼ਨ ਉੱਤਰ ਮੁਕਾਬਲੇ 'ਚ ਜਾਣਕਾਰੀ ਦੇ ਦਈਦੀ ਆ ਉਸ ਦਿਵਸ ਦੀ, ਉਸ ਤਿਉਹਾਰ ਦੀ, ਦਿਨ ਦੀ।
ਹਾਂਜੀ। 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 ਨਾ, ਬਹੁਤ ਵਧੀਆ ਗੱਲ ਆ ਜੀ। ਵੈਸੇ ਆਪਣੇ ਇੱਥੇ canberra 'ਚ ਦੇਖਿਆ ਮੈਂ, ਆਪਣੀ ਕਮਿਊਨਿਟੀ ਬੜੀ ਕਲੋਜ਼ ਆ, ਭਾਵੇਂ ਥੋੜ੍ਹੀ ਆ ਪਰ ਸਾਰੇ ਬੜੇ ਕਲੋਜ਼ ਨੇ, ਸਾਰੇ ਇਕੱਠੇ ਹੋ ਜਾਂਦੇ ਨੇ ਕਿਸੇ ਵੀ ਕੰਮ ਲਈ ਨਾ ਇਹੋ ਜਿਹੇ ਲਈ। ਸੋ ਜਿਹੜਾ ਵਧੀਆ ਲੱਗਦਾ, ਬਹੁਤ ਚੰਗੀ ਗੱਲ ਆ।
ਪੰਜਾਬੀਆਂ ਨੇ ਤੁਹਾਡੇ ਚੈਨਲ ਦੇ ਨਾਮ ਵਾਂਗੂ ਦਿਲ ਖੋਲ੍ਹ ਕੇ ਮੇਰੀ ਮਦਦ ਕੀਤੀ ਹੈ।
ਹਾਂ, Very nice. ਅੱਛਾ ਭਾਈ, ਇੱਕ ਕੁਐਸਚਨ ਮੇਰੇ ਦਿਮਾਗ 'ਚ ਆ ਕਿ ਕਿਉਂਕਿ ਤੁਸੀਂ ਇੰਡੀਆ ਵੀ ਸਕੂਲ ਚਲਾਉਂਦੇ ਹੋ ਤਾਂ ਪੰਜਾਬੀ ਨਾਲ ਤੁਹਾਡਾ ਵਾਹ ਬਹੁਤ ਬਰੀਕੀ ਨਾਲ ਆ, ਬਹੁਤ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ। ਆਪਾਂ ਅਕਸਰ ਕਹਿ ਦਿੰਦੇ ਆ ਕਿ ਜਿਹੜੇ ਦੂਜੀਆਂ ਸਟੇਟਾਂ ਤੋਂ ਆ ਕੇ punjab ਦੇ ਵਿੱਚ ਨੌਕਰੀਆਂ ਲੈਂਦੇ ਨੇ, ਜਦ ਕਿ punjab ਦੇ ਵਿੱਚ ਪੰਜਾਬੀ ਦੀ ਰਿਕੁਆਇਰਮੈਂਟ ਤਾਂ ਹੋਊਗੀ ਹੋਊਗੀ, ਪੰਜਾਬੀ ਤਾਂ ਪਾਸ ਕੀਤੀ ਹੋਣੀ ਚਾਹੀਦੀ ਆ, ਫਿਰ ਉਹ ਕਿਵੇਂ ਲੈ ਜਾਂਦੇ ਜੋਬਾਂ?
ਉਹ ਜਿਹੜੀਆਂ ਨੌਕਰੀਆਂ ਦੀਆਂ ਨੇ ਦੋ ਸ਼ਰਤਾਂ ਹੁੰਦੀਆਂ ਬਈ ਜੀ। ਇੱਕ ਤਾਂ punjab ਰਾਜ ਵਸਨੀਕ ਦਾ ਸਰਟੀਫਿਕੇਟ ਚਾਹੀਦਾ ਹੁੰਦਾ, ਜਿਹਨੂੰ ਡੋਮਿਸਾਈਲ ਸਰਟੀਫਿਕੇਟ ਬੋਲਦੇ ਆ।
ਅੱਛਾ ਜੀ। ਹਾਂਜੀ।
ਉਹ ਕੁਝ ਸਾਲਾਂ ਤੋਂ ਰਹਿ ਰਹੇ ਹੁੰਦੇ ਆ punjab 'ਚ, ਤੇ ਜੇ ਪਿਛਲੇ ਪੰਜ ਸਾਲ ਤੋਂ ਰਹਿ ਰਹੇ ਆ ਤਾਂ ਉਹਦਾ punjab ਰਾਜ ਵਸਨੀਕ ਸਰਟੀਫਿਕੇਟ ਬਣ ਜਾਂਦਾ।
ਹੂੰ। ਅੱਛਾ ਜੀ।
ਦੂਸਰੀ, ਉਹ ਦਸਵੀਂ ਤੱਕ ਪੰਜਾਬੀ ਪੜ੍ਹੀ ਲਾਜ਼ਮੀ ਹੋਣੀ ਚਾਹੀਦੀ। ਦਸਵੀਂ ਤੱਕ ਦਾ ਮਤਲਬ ਸਿਰਫ ਇਹੀ ਹੈ ਵੀ punjab ਬੋਰਡ ਦੀ ਦਸਵੀਂ ਦੀ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ ਉਹਦੇ।
ਹੂੰ। ਸਿਰਫ ਦਸਵੀਂ ਕਲਾਸ ਚੋਂ ਪੰਜਾਬੀ ਪਾਸ ਹੋਣੀ ਚਾਹੀਦੀ।
ਹਾਂਜੀ, ਦਸਵੀਂ ਦੇ ਸਰਟੀਫਿਕੇਟ ਲਈ।
ਤੇ ਪਰ ਉਹਨਾਂ ਨੇ ਪੰਜਾਬੀ ਕਿਵੇਂ ਦੂਜੀਆਂ ਸਟੇਟਾਂ ਵਾਲੇ ਕਿਵੇਂ ਕਰਨ?
ਹਾਂਜੀ, ਉਹ ਮੈਂ ਤੁਹਾਨੂੰ ਦੱਸਦਾ ਜੀ।
ਹੂੰ।
ਉਹ ਇੱਥੇ ਦੋ ਆਪਸ਼ਨਾਂ ਨੇ।
ਹਾਂਜੀ।
ਇੱਕ ਤਾਂ ਪੰਜਾਬੀ ਨੂੰ ਤੁਸੀਂ as a first language paper ਦੇ ਸਕਦੇ ਹੋ punjab 'ਚ।
ਕੱਲੀ ਪੰਜਾਬੀ ਦਾ ਵੱਖਰਾ।
ਹਾਂ, ਐਜ਼ ਏ ਫਸਟ ਲੈਂਗੁਏਜ ਤੇ ਐਜ਼ ਏ ਸੈਕਿੰਡ ਲੈਂਗੁਏਜ ਵੀ, ਦੋ ਹੁੰਦੇ ਆ।
ਹੂੰ। ਅੱਛਾ ਜੀ। ਹੂੰ।
ਜਿਹੜਾ punjab ਸਕੂਲ ਐਜੂਕੇਸ਼ਨ ਬੋਰਡ ਆ, ਉਹ ਸਾਲ ਦੇ ਵਿੱਚ ਅੱਗੇ ਤਾਂ ਇੱਕ ਵਾਰੀ ਪ੍ਰਬੰਧ ਕਰਦਾ ਸੀ ਉਹ ਪੇਪਰ ਦਾ, ਹੁਣ ਦੋ ਤੋਂ ਤਿੰਨ ਵਾਰੀ ਪ੍ਰਬੰਧ ਕੀਤਾ ਜਾਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਉਹ ਜਿਨ੍ਹਾਂ ਨੂੰ ਲੋੜ ਹੁੰਦੀ ਆ, ਹਰੇਕ ਬੰਦੇ ਨੂੰ ਲੋੜ ਨਹੀਂ, ਉਹ punjab ਸਕੂਲ ਸਿੱਖਿਆ ਬੋਰਡ ਦੇ ਜ਼ਿਲ੍ਹਾ ਪੱਧਰ ਤੇ ਵੀ ਦਫ਼ਤਰ ਬਣੇ ਹੋਏ ਆ, ਉਹ ਦਫ਼ਤਰਾਂ ਦੇ ਵਿੱਚ ਜਾ ਕੇ ਪਤਾ ਕਰ ਲੈਂਦੇ।
ਹਾਂ। ਅੱਛਾ ਜੀ।
ਅੱਜ ਕੱਲ੍ਹ ਤਾਂ ਸਾਰਾ ਕੁਝ ਕੰਪਿਊਟਰਾਈਜ਼ ਹੈ, ਆਨਲਾਈਨ ਫਾਰਮ ਵੈਬਸਾਈਟ ਤੇ ਆ ਜਾਂਦਾ।
ਬਿਲਕੁਲ। ਹਾਂਜੀ।
ਉਹ ਫਾਰਮ ਭਰ ਕੇ ਉਹਦਾ ਵਿਸ਼ੇਸ਼ ਪੇਪਰ ਹੁੰਦਾ ਜੀ, ਤੇ ਉਹ ਜਦੋਂ ਪੇਪਰ ਕਲੀਅਰ ਹੋ ਜਾਂਦਾ, ਸਰਟੀਫਿਕੇਟ ਬੰਦੇ ਦਾ ਆ ਜਾਂਦਾ, ਤੇ ਉਹ ਆਪਦੇ ਸਰਟੀਫਿਕੇਟ ਨਾਲ ਅਟੈਚ ਕਰਕੇ ਜੌਬ ਲੈ ਲੈਂਦਾ ਜੀ।
ਅੱਛਾ। ਵਾਓ।
ਹੁੰਦਾ ਸਾਰਾ ਕੁਝ ਲੀਗਲੀ ਹੈ, ਕਾਨੂੰਨੀ ਤੌਰ ਤੇ ਹੁੰਦਾ ਇਹ।
ਹਾਂਜੀ। ਹਾਂਜੀ ਹਾਂ। ਆ ਗੈਰ ਕਾਨੂੰਨੀ ਤਾਂ ਸਰਕਾਰ ਵੀ ਕਿਵੇਂ ਕਰ ਸਕਦੀ ਆ, ਜੇ ਉਹ ਕਿਸੇ ਕਾਨੂੰਨ ਚ ਆਉਂਦਾ ਹੀ ਨਹੀਂਗਾ, ਫਿਰ ਉਹਨਾਂ ਨੂੰ ਕਿਵੇਂ ਨੌਕਰੀ ਦੇ ਸਕਦੇ?
ਹਾਂਜੀ
ਪ੍ਰੋਪਰ ਕਾਨੂੰਨ ਦੇ ਮੁਤਾਬਕ ਹੀ ਹੁੰਦਾ ਜੋ ਵੀ ਹੁੰਦਾ।
ਹਾਂਜੀ।
ਹੂੰ।
ਅਸੀਂ ਇੱਕ ਬੱਚਿਆਂ ਦਾ ਕੁਰਸੀਨਾਮਾ ਮੁਕਾਬਲਾ ਵੀ ਕਰਾਉਂਦੇ ਹਾਂ।
ਅੱਛਾ ਜੀ। ਕੁਰਸੀ ਨਾਮਾ।
ਬੱਚੇ ਬੱਚੇ ਮੂੰਹ ਜ਼ਬਾਨੀ ਪਹਿਲਾਂ ਲਿਖਦੇ ਆ ਜੀ ਕਾਪੀ ਤੇ ਆਪਦਾ ਨਾਮ, ਹਨਾ, ਹਾਂ, ਫਿਰ ਹਾਂ ਫੈਮਿਲੀ ਟਰੀ ਵਾਂਗੂ, ਫਿਰ ਆਪਦੇ ਮਾਤਾ ਪਿਤਾ ਦਾ, ਫਿਰ ਦਾਦਾ ਦਾਦੀ, ਫਿਰ ਨਾਨਾ ਨਾਨੀ, ਫਿਰ ਭੂਆ ਫੁੱਫੜ, ਚਾਚਾ ਚਾਚੀ, ਤਾਇਆ ਤਾਈ, ਮਾਮਾ ਮਾਮੀ, ਮਾਸੀ ਮਾਸੜ, ਪੂਰੀ ਡਿਟੇਲ ਚ ਥੱਲੋਂ ਤੱਕ, ਹਨਾ।
ਹਾਂਜੀ, ਆਪਣੇ ਫੈਮਿਲੀ ਟਰੀ ਦੀ ਪੂਰੀ ਹਿਸਟਰੀ। ਓਕੇ। ਹੂੰ। ਹਾਂਜੀ। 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 ਵਾਹ।
ਤੇ ਫਿਰ ਉਹ ਸਟੇਜ ਤੇ ਮਾਈਕ ਤੇ, ਸਾਡੀ ਜਿਹੜੀ ਵਿਸ਼ੇਸ਼ ਗੱਲ ਆ ਵੀ ਬੱਚਿਆਂ 'ਚ ਅਸੀਂ ਕੌਨਫੀਡੈਂਸ ਭਰਦੇ ਆ ਜੀ, ਵਿਸ਼ਵਾਸ।
ਹੂੰ। ਹਾਂਜੀ। ਹਾਂ।
ਸਾਡੇ ਬੱਚੇ ਹਫ਼ਤਾਵਾਰੀ ਕਲਾਸਾਂ ਦੇ ਵਿੱਚ ਆਫਟਰ ਸਕੂਲ ਤੇ ਵੀਕਐਂਡ ਮਾਈਕ ਤੇ ਪਾਠ ਕਰਦੇ ਆ, ਮਾਈਕ ਤੇ ਕਵਿਤਾ ਬੋਲਦੇ ਆ, ਮਾਈਕ ਤੇ ਭਾਸ਼ਣ ਦਿੰਦੇ ਆ।
ਹਾਂਜੀ। ਹੂੰ।
ਆਪਣੇ ਸਕੂਲ ਦਾ ਚਾਰ ਸਾਲ ਦਾ ਬੱਚਾ ਵੀ ਸਟੇਜ ਤੇ ਜਾ ਕੇ ਮਾਈਕ ਤੇ ਜੈਕਾਰਾ ਲਾਉਂਦਾ, ਮਾਈਕ ਤੇ ਆਪਦਾ ਨਾਮ ਦੱਸਦਾ।
ਨਹੀਂ, ਕੌਨਫੀਡੈਂਸ ਬਣਦਾ ਇਹਦੇ ਨਾਲ ਕਿੰਨਾ ਜ਼ਿਆਦਾ।
ਹਾਂਜੀ, ਕਿਉਂਕਿ ਉਹਨਾਂ ਵਾਸਤੇ ਮਾਈਕ ਨਾਰਮਲ ਗੱਲ ਹੋ ਗਈ।
ਹਾਂ।
ਤੁਸੀਂ ਦੇਖੋ, ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਜਦੋਂ ਆਪਾਂ ਥੋੜੇ ਜਿਹੇ ਬਚਪਨ ਤੋਂ ਜਵਾਨੀ ਚ ਆਏ, ਜਦੋਂ ਕਿਤੇ ਆਪਾਂ ਨੂੰ ਪਹਿਲੀ ਵਾਰੀ ਮਾਈਕ ਤੇ ਬੋਲਣਾ ਪਿਆ ਤੇ ਆਪਣੀਆਂ ਲੱਤਾਂ ਕਿਵੇਂ, ਪਰ ਸਾਢੇ ਚਾਰ ਤੋਂ ਸੱਤ ਸਾਲ ਦੇ ਬੱਚੇ ਵੀ ਮਾਈਕ ਤੇ ਬੜੇ ਕੌਨਫੀਡੈਂਸ ਦੇ ਨਾਲ ਜਾ ਕੇ ਬੋਲਦੇ।
ਹਾਂਜੀ। ਹਾਂ, ਲੱਤਾਂ ਕੰਬਣ ਲੱਗ ਸਹੀ। ਹਾਂਜੀ। ਹਾਂ, ਉਹ ਕਿਉਂਕਿ ਉਹਨਾਂ ਦਾ ਤਜਰਬਾ ਇਸ ਤਰ੍ਹਾਂ ਦਾ ਕਰਾ ਰਹੇ ਹੋ ਤੁਸੀਂ, ਇਸ ਤਰ੍ਹਾਂ ਉਹ ਕਰ ਰਹੇ ਨੇ, ਪ੍ਰੈਕਟਿਸ ਇਵੇਂ ਦੀ ਕਰਾ ਰਹੇ ਹੋ, ਜਿਹਦੇ ਕਰਕੇ ਉਹ ਉਹਨਾਂ ਦਾ ਝਾਕਾ ਜਿਹੜਾ ਉਹ ਖੁੱਲ੍ਹ ਜਾਂਦਾ।
ਹਾਂਜੀ
ਹਾਂ, ਹੋਰ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖੀ ਜਾਣ, ਇਹਦਾ ਮਤਲਬ ਇਹ ਨਹੀਂ ਵੀ ਇਹਦੇ ਨਾਲ ਤੁਸੀਂ ਜੇ ਪੰਜਾਬੀ ਆਉਂਦੀ ਹੈ ਤਾਂ ਤੁਸੀਂ ਅੰਗਰੇਜ਼ੀ ਨਹੀਂ ਸਿੱਖ ਸਕਦੇ। ਜਿੰਨੀ ਮਰਜ਼ੀ ਜਿੰਨੀਆਂ ਮਰਜ਼ੀ ਹੋਰ ਲੈਂਗੁਏਜ ਸਿੱਖਣ, ਪਰ ਪੰਜਾਬੀ ਆਪਣੀ ਭਾਸ਼ਾ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਤੁਹਾਡੀ ਹਿੰਦੀ ਹੈ ਤੇ ਉਹਨਾਂ ਨੂੰ ਹਿੰਦੀ ਆਉਣੀ ਬਹੁਤ ਜ਼ਰੂਰੀ ਹੈ, ਤਾਂ ਕਿ ਆਪਸ 'ਚ ਕਨੈਕਸ਼ਨ ਜਿਹੜਾ ਨਾ, ਰਿਸ਼ਤੇਦਾਰੀਆਂ, ਰਿਸ਼ਤੇ ਬਣੇ ਰਹਿਣ। ਨਾਲੇ ਇੱਥੇ ਪੰਜਾਬੀ ਸਿੱਖਣ ਦੀ ਜ਼ਰੂਰਤ ਆ, ਅੰਗਰੇਜ਼ੀ ਸਿੱਖਣ ਦੀ ਜ਼ਰੂਰਤ ਨਹੀਂ। ਅੰਗਰੇਜ਼ੀ ਤਾਂ ਬੱਚੇ ਨੇ ਵੈਸੇ ਹੀ ਸਿੱਖ ਜਾਣੀ ਹੈ। ਕਿੰਡਰ ਤੋਂ ਲੈ ਕੇ ਸਕੂਲ, ਕਾਲਜ ਜਾਂ ਜਿੱਥੇ ਜਿੱਥੇ ਵੀ ਬੱਚੇ ਨੇ ਜਾਣਾ ਵਾ, ਭਾਵੇਂ ਤੁਸੀਂ ਕਿਸੇ ਪਲੇਗਰਾਊਂਡ 'ਚ ਹੀ ਬੱਚੇ ਜਾਂਦੇ ਨੇ, ਕਿਤੇ ਪੂਲ 'ਚ ਜਾਂਦੇ ਨੇ, ਕਿਤੇ ਸ਼ਾਪਿੰਗ ਸੈਂਟਰ ਜਾਂਦੇ ਨੇ, ਜਿੱਥੇ ਵੀ ਬੱਚੇ ਨੇ ਜਾਣਾ ਵਾ, ਉੱਥੇ ਉਹਨੂੰ ਅੰਗਰੇਜ਼ੀ ਹੀ ਬੋਲਣੀ ਪੈਣੀ ਤੇ ਅੰਗਰੇਜ਼ੀ ਹੀ ਸਮਝਣੀ ਪੈਣੀ ਹੈ। ਸੋ ਅੰਗਰੇਜ਼ੀ ਸਿਖਾਉਣ ਦੀ ਜ਼ਰੂਰਤ ਹੀ ਨਹੀਂ ਗੀ, ਅੰਗਰੇਜ਼ੀ ਇਹਨਾਂ ਨੇ ਆਟੋਮੈਟਿਕ ਹੀ ਵਾਧੂ ਸਿੱਖ ਜਾਣੀ ਹੈ। ਸਿਖਾਉਣ ਦੀ ਜ਼ਰੂਰਤ ਆ ਪੰਜਾਬੀ। ਸੋ ਉਹਦੇ ਤੇ ਫੋਕਸ ਕਰਨਾ ਬਹੁਤ ਜ਼ਰੂਰੀ ਹੈ, ਜਿਹਦੇ ਲਈ ਭਾਈ ਸਾਹਿਬ ਉਪਰਾਲੇ ਕਰ ਰਹੇ ਨੇ ਸਰਦਾਰ ਅਵਤਾਰ ਸਿੰਘ ਹੁਣੀ। ਵੈਰੀ ਮੱਚ ਭਾਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਇਹ ਬਹੁਤ ਵਧੀਆ ਵਿਸ਼ਾ ਸੀਗਾ ਤੇ ਬਹੁਤ ਜ਼ਰੂਰੀ ਵਿਸ਼ਾ। ਮੈਨੂੰ ਇਹ ਲੱਗਦਾ ਕਿ ਸਾਰਿਆਂ ਨੂੰ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਆਉਂਦੀ ਰਵੇ, ਕਿਉਂਕਿ ਅਦਰਵਾਈਜ਼ ਜੇ ਉਹ ਪੰਜਾਬੀ ਨਹੀਂ ਆਉਂਦੀ ਰਹੂਗੀ ਨਾ, ਕੱਲ੍ਹ ਨੂੰ ਆਪਣੇ ਦਾਦੇ ਦਾਦੀਆਂ ਨਾਲ ਜਾਂ ਆਪਣੇ ਹੋਰ ਚਾਚੇ ਮਾਮੇ ਤਾਇਆਂ ਦੇ ਜਵਾਕ ਬੱਚੇ ਜਿਹੜੇ ਖਾਸ ਤੌਰ ਤੇ ਛੋਟੇ ਬੱਚੇ ਆ, ਜੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹੋਊਗੀ ਤੇ ਉਹ ਇੱਥੇ ਅੰਗਰੇਜ਼ੀ 'ਚ ਹੀ ਗੱਲ ਕਰਨਗੇ ਸਿਰਫ, ਤੇ ਉਹਨਾਂ ਨੂੰ ਅੰਗਰੇਜ਼ੀ ਦੀ ਉਹ ਸਮਝ ਨਹੀਂ ਆਉਣੀ, ਤਾਂ ਉਹ ਭਾਵਨਾਤਮਕ ਤੌਰ ਤੇ ਨਹੀਂ ਭਾਜੀ ਉਹ ਜੁੜ ਸਕਣਗੇ।
ਬਿਲਕੁਲ।
ਆਪਣੇ ਰਿਸ਼ਤੇ ਜਿਹੜੇ ਨੇ, ਰਿਸ਼ਤੇ ਤਾਂ ਪਹਿਲਾਂ ਹੀ ਬੱਚੇ ਥੋੜ੍ਹੇ ਨੇ, ਹੁਣ ਇੱਕ ਇੱਕ ਦੋ ਦੋ ਜਵਾਕ ਹੁੰਦੇ ਆ ਤੇ ਬਹੁਤ ਲੰਬਾ ਚੱਲਦੇ ਹੀ ਨਹੀਂਗੇ, ਮਾਮੇ ਭੂਆ ਮਾਸੀਆਂ ਇਹੋ ਜਿਹੇ ਰਿਸ਼ਤੇ ਹਨ, ਤੇ ਉਹ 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 ਸਮਝ ਨਹੀਂ ਸਕਣਗੇ ਉਸ ਭਾਵਨਾ ਨੂੰ ਜੋ ਬੱਚੇ ਆਪਸ 'ਚ ਇੱਕ ਦੂਜੇ ਨਾਲ ਕਨੈਕਟ ਨਹੀਂ ਹੋ ਸਕਣਗੇ ਜਾਂ ਦਾਦੇ ਦਾਦੀਆਂ ਨਾਲ ਕਨੈਕਟ ਨਹੀਂ ਹੋ ਸਕਣਗੇ ਜਿੰਨੀ ਦੇਰ ਪੰਜਾਬੀ ਨਹੀਂ ਆਉਂਦੀ ਹੋਊਗੀ ਉਹਨਾਂ ਨੂੰ।
ਆਪਦੇ ਖਾਨਦਾਨ ਨਾਲ ਤੇ ਆਪਦੇ ਕਬੀਲੇ ਨਾਲ ਜੁੜਨ ਲਈ ਤੁਹਾਨੂੰ ਆਪਦੇ ਕਬੀਲੇ ਦੀ ਭਾਸ਼ਾ ਆਉਣੀ ਜ਼ਰੂਰੀ ਹੈ।
ਹਾਂ, ਬਹੁਤ ਬਹੁਤ ਜ਼ਰੂਰੀ ਹੈ। ਹੂੰ
ਮੇਰੇ ਵੱਲੋਂ ਵੀ ਸਰਦਾਰ ਬਚਿੱਤਰ ਸਿੰਘ ਤੁਹਾਡਾ ਤੇ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।